ਬਿੱਤੇ ਦਿਨੀ ਜੰਡਿਆਲਾ ਗੁਰੂ ਦੇ ਪੀੜ ਪੜੱਕੇ ਵਾਲੇ ਦਸਨੀ ਬਾਜ਼ਾਰ ਨੇੜੇ ਬਾਲਮਿਕੀ ਚੌਂਕ ਵਿੱਚ ਸਤਗੁਰੂ ਕਲੈਕਸ਼ਨ ਰੈਡੀमेड ਵਾਲੀ ਦੁਕਾਨ ਤੇ ਅੰਨੇਵਾਹ ਗੋਲੀਆਂ ਚਲਾਈਆਂ ਗਈਆਂ ਜਿਸ ਵਿੱਚ ਦੁਕਾਨ ਤੇ ਕੰਮ ਕਰਦੀ ਇੱਕ ਕੋਮਲ ਨਾਮ ਦੀ ਲੜਕੀ ਜ਼ਖਮੀ ਹੋ ਗਈ ਸੀ ਜਦੋਂ ਕਿ ਦੁਕਾਨ ਦੇ ਮਾਲਕ ਬਾਲ ਬਾਲ ਬਚ ਗਏ ਸਨ ਅੱਜ ਜੰਡਿਆਲਾ ਗੁਰੂ ਤੋਂ ਸਾਬਕਾ ਵਿਧਾਇਕ ਸੁਖਵਿੰਦਰ ਸਿੰਘ ਡੈਨੀ ਵੱਡਾਲਾ ਵਿਸ਼ੇਸ਼ ਤੌਰ ਤੇ ਪੀੜਿਤ ਦੁਕਾਨਦਾਰ ਮਾਲਕਾਂ ਦੇ ਘਰ ਪਹੁੰਚੇ ਅਤੇ ਦੋਨਾਂ ਨੂੰ ਹੌਸਲਾ ਦਿੱਤਾ ਇਸ ਮੌਕੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਡੈਨੀ ਬਟਾਲਾ ਨੇ ਕਿਹਾ ਕਿ ਅੱਜ ਪੰਜਾਬ ਦੇ ਹਾਲਾਤ ਅਤਵਾਦ ਦੇ ਦੌਰ ਦੇ ਨਾਲੋਂ ਵੀ ਮਾੜੇ ਹੋ ਚੁੱਕੇ ਹਨ ਜੋ ਕਿ ਇੱਕ ਚਿੰਤਾ ਦਾ ਵਿਸ਼ਾ ਹੈ ਉਹਨਾਂ ਨੇ ਕਿਹਾ ਕਿ ਪਹਿਲਾਂ ਚੋਰੀਆਂ ਡਕੈਤਾਂ ਲੁੱਟਖੋਹ ਦੀਆਂ ਘਟਨਾਵਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਸਵਾਲਾਂ ਦੇ ਘੇਰੇ ਵਿੱਚ ਖੜਾ ਕੀਤਾ ਸੀ ਅਤੇ ਹੁਣ ਗੋਲੀਬਾਰੀ ਦੀਆਂ ਇਹ ਘਟਨਾਵਾਂ ਬਹੁਤ ਹੀ ਚਿੰਤਾ ਦਾ ਵਿਸ਼ਾ ਬਣ ਚੁੱਕੀਆਂ ਹਨ ਉਹਨਾਂ ਨੇ ਕਿਹਾ ਕਿ ਪੰਜਾਬ ਵਿੱਚ ਲਾਅ ਐਂਡ ਆਰਡਰ ਬਿਲਕੁਲ ਫੇਲ ਹੋ ਚੁੱਕਾ ਹੈ ਅਤੇ ਜੇਕਰ ਸਰਕਾਰ ਸਿਵਿਲੀਅਨਸ ਨੂੰ ਸੁਰੱਖਿਆ ਨਹੀਂ ਦੇ ਸਕਦੀ ਤਾਂ ਘੱਟੋ ਘੱਟ ਉਹਨਾਂ ਨੂੰ ਬੁਲੇਟ ਪ੍ਰੂਫ ਜੈਕਟਾਂ ਹੀ ਲੈ ਦੇਵੇ। ਦੇਖੋ ਹਾਲਾਤ ਜਿਹੜੇ ਅੱਜ ਜਨਿਆਲਾ ਗੁਰੂ ਚ ਬਣੇ ਨੇ ਵਿਸ਼ੇਸ਼ ਤੌਰ ਤੇ ਸ਼ਹਿਰ ਦੇ ਵਿੱਚ ਇਹ ਬੜੇ ਹੀ ਬੇਹਦ ਜਨਤਾ ਜਨਕ ਨੇ। ਦਿਨ ਦਿਹਾੜੇ ਜਿਸ ਤਰੀਕੇ ਦੇ ਨਾਲ ਗੁੰਡਾਗਰਦੀ ਹੋ ਰਹੀ ਹੈ ਔਰ ਗੋਲੀਬਾਰੀ ਸ਼ਰਿਆਮ ਦੁਕਾਨਾਂ ਤੇ ਸ਼ਰਿਆਮ ਸ਼ਰਿਆ ਬਾਜ਼ਾਰ ਮਰਡਰ ਹੋ ਰਿਹਾ ਹੈ। ਇਹ ਆਪਣੇ ਆਪ ਚੀਜ਼ ਗੱਲ ਦਰਸਾ ਰਿਹਾ ਹੈ ਕਿ ਪੰਜਾਬ ਦੇ ਅੰਦਰ ਖਾਸ ਕਰਕੇ ਹਲਕਾ ਜੰਡਿਆਲਾ ਦੇ ਅੰਦਰ ਜਿਹੜਾ ਲਾਅ ਐਂਡ ਆਰਡਰ ਹੈ ਪੂਰੇ ਤਰੀਕੇ ਦੇ ਨਾਲ ਜਿਹੜਾ ਹੈ ਉਹ ਫੇਲ ਹੋ ਚੁੱਕਾ ਹੈ ਔਰ ਖਾਸ ਕਰਕੇ ਕੁਝ ਦਿਨ ਪਹਿਲਾਂ ਕਟਨਾਵਾਵਾਂ ਇਹੋ ਜਿਹੀਆਂ ਹੋਈਆਂ ਜਿਨ੍ਹਾਂ ਨੇ ਲੋਕਾਂ ਦੇ ਮਨਾਂ ਦੇ ਵਿੱਚ ਬਹੁਤ ਸਾਰਾ ਡਰ ਸਹਿਮ ਖੌਫ ਪੈਦਾ ਕੀਤਾ ਮਹਿਤਾ ਚੌਂਕ ਦੇ ਵਿੱਚ ਵੀ ਕੁਝ ਦਿਨ ਪਹਿਲਾਂ ਦੁਕਾਨਦਾਰਾਂ ਦੇ ਉੱਪਰ ਗੋਲੀ ਚਲਾਈ ਗਈ ਦਿਨ ਦਿਹਾੜੇ ਸਵੇਰ ਸ਼ੁਰੂਆਤ ਹੋਈ ਦੁਕਾਨਾਂ ਖੋਲੀਆਂ ਤੇ ਗੋਲੀਬਾਰੀ ਜਿਹੜੀ ਸ਼ੁਰੂ ਕਰ ਦਿੱਤੀ ਗਈ ਜਿਸ ਤੋਂ ਤੰਗ ਪਰੇਸ਼ਾਨ ਲੋਕਾਂ ਨੇ ਦੁਕਾਨਦਾਰਾਂ ਨੇ ਸਾਰਾ ਮਹਿਤਾ ਚੌਂਕ ਉਸ ਦਿਨ ਬੰਦ ਕੀਤਾ ਹੁਣ ਅੱਜ ਜਿਹੜਾ ਇਹ ਕੱਲ੍ਹ ਵਾਕਿਆ ਇੱਥੇ ਜੰਡੇਆਲਾ ਸ਼ਹਿਰ ਦੇ ਵਿੱਚ ਹੋਇਆ ਇਹਨੇ ਵੀ ਲੋਕਾਂ ਦੇ ਵਿੱਚ ਇੱਕ ਜਿਹੜਾ ਡਰ ਹੈ ਤੇ ਖੌਫ ਜਿਹੜਾ ਹੈ ਉਹਨੂੰ ਪੈਦਾ ਕੀਤਾ ਅੱਜ ਹਾਲਾਤ ਇਹ ਬਣ ਗਏ ਆ ਕਿ ਲੋਕ ਸੋਚਾਂ ਚ ਪੈ ਗਏ ਕਿ ਜਿਸ ਤਰੀਕੇ ਦੇ ਨਾਲ ਅੱਤਵਾਦ ਦੇ ਵਿੜੇ ਲੋਕੇ ਤੋਂ ਪਲਾਨ ਕਰਕੇ ਗਏ ਸੀ ਉਹ ਜਾੜਾ ਹੋਇਆ ਸੀ ਉਸ ਤਰੀਕੇ ਦੇ ਨਾਲ ਫੇਰ ਇਹ ਇੱਕ ਵਾਰੀ ਹਾਲਾਤ ਉਹੋ ਜਿਹੇ ਬਣਦੇ ਪਏ ਅਰ ਚਿੰਤਾ ਦੀ ਗੱਲ ਇਹ ਹੈ ਕਿ ਪ੍ਰਸ਼ਾਸਨ ਔਰ ਸਰਕਾਰ ਨੂੰ ਆਪਣੀ ਜ਼ਿੰਮੇਵਾਰੀ ਨੂੰ ਸਮਝਣਾ ਚਾਹੀਦਾ ਜੇ ਅੱਜ ਹਾਲਾਤ ਇਹੋ ਜਿਹੇ ਬਣ ਗਏ ਨੇ ਤੇ ਅੱਜ ਹਾਲਾਤ ਐਜੋਜੇ ਬਣ ਗਏ ਜਨੇਵਾਲਾ ਸ਼ਹਿਰ ਦੇ ਵਿੱਚ ਵੀ ਹਾਲਾਤ ਤੇ ਇਹ ਡਿਮਾਂਡ ਕਰ ਰਹੇ ਆ ਵੀ ਜਿਹੜੇ ਸ਼ਹਿਰ ਵਾਸੀ ਨੇ ਇਹਨਾਂ ਨੂੰ ਅਗਰ ਤੁਸੀਂ ਸੁਰੱਖਿਆ ਨਹੀਂ ਇਹਨਾਂ ਦੀ ਇਸ ਤਰੀਕੇ ਨਾਲ ਕਰ ਸਕਦੇ ਕੰਟਰੋਲ ਤੋਂ ਲਾਅ ਆਰਡਰ ਨੂੰ ਤੇ ਕਮ ਸੇ ਕਮ ਸਰਕਾਰ ਨੂੰ ਚਾਹੀਦਾ ਇਹਨਾਂ ਨੂੰ ਬੁਲੇਟ ਪ੍ਰੂਫ ਜੈਕਟਸ ਹੀ ਪ੍ਰੋਵਾਈਡ ਕਰ ਦੇਓ ਇਹ ਬੁਲੇਟ ਪ੍ਰੂਫ ਜੈਕਟਾ ਪਾ ਕੇ ਆਪਣੇ ਘਰਾਂ ਚੋਂ ਬਾਹਰ ਨਿਕਲਣ ਬੁਲੇਟ ਪ੍ਰੂਫ ਜੈਕਟਾ ਪਾ ਕੇ ਆਪਣੇ ਕਾਰੋਬਾਰ ਤੇ ਜਾ ਕੇ ਬੈਠਣ ਜਦੋਂ ਪਤਾ ਵੀ ਸ਼ਰਿਆਮ ਗੋਲੀਬਾਰੀ ਹੋ ਰਹੀ ਹੈ ਸ਼ਰਿਆਮ ਗੋਲੀਆਂ ਚੱਲ ਰਹੀਆਂ ਨੇ ਕੋਈ ਸੁਰੱਖਿਤ ਨਹੀਂ ਤੇ ਫਿਰ ਅਜ ਹਾਲਾਤ ਇਹੋ ਹੀ ਮੰਗ ਕਰ ਰਿਹਾ ਵੀ ਸਾਰੇ ਸ਼ਹਿਰ ਦੇ ਵਿੱਚ ਬਜਾਏ ਤੁਸੀਂ ਇਹ ਗਰੰਟਾ ਇਧਰ ਉਧਰ ਕਮੰਡਣ ਦੀ ਬਜਾਏ ਪਹਿਲਾਂ ਇਹਨਾਂ ਦੀ ਸੁਰੱਖਿਆ ਜਿਹੜੀ ਹੈ ਉਹ ਚਾਹੀਦੀ ਹੈ ਜੇ ਇਹਨਾਂ ਦੀ ਲਾਈਫ ਹੀ ਜਿਹੜੀ ਹੈ ਥ੍ਰੈਟ ਟੂ ਲਾਈਫ ਹੈ ਜੇ ਲਾਈਫ ਹੀ ਸੁਰੱਖਿਤ ਨਹੀਂ ਜੀਵਨ ਹੈ ਤੇ ਅਗੇ ਇਹਨਾਂ ਨੂੰ ਡਵੈਲਪਮੈਂਟ ਕਿਵੇਂ ਕੰਮ ਚਾਹੀਗੀ ਜਦੋਂ ਬੰਦੇ ਆਪਣੇ ਜੀਵਨ ਵਾਲੇ ਪਾਸੇ ਲਾਈਫ ਵਾਲੇ ਪਾਸੇ ਹੀ ਥ੍ਰੈਟ ਸਮਝਦੇ ਪਏ ਆ ਤੇ ਫਿਰ ਪਿੱਛੇ ਸਰਕਾਰ ਦੀ ਕੀ ਜਿਹੜੀ ਜ਼ਿੰਮੇਵਾਰੀ ਰਹਿ ਜਾਂਦੀ ਹੈ ਸਰ 2 ਦਿਨ ਪਹਿਲਾਂ ਇਹਨਾਂ ਵੱਲੋਂ ਦਰਖਾਸਤ ਵੀ ਦਿੱਤੀ ਗਈ ਹੈ ਜਦੋਂ ਇਹ ਗੂੜੀ ਚਲੀ ਆ ਤੇ ਪੁਸਤਰੀ ਕਾਰਵਾਈ ਫਿਰ ਵੀ ਠਿੱਲੀ ਜਿਹਾ ਚੱਲ ਰਹੀ ਹੈ ਦੇਖੋ ਮੈਂ ਤੁਹਾਨੂੰ ਪਹਿਲਾਂ ਹੀ ਕਹਿ ਚੁੱਕਾ ਵੀ ਇੱਥੇ ਹਾਲਾਤ ਜਿਹੜੇ ਹਨ ਬਿਲਕੁਲ ਆਊਟ ਆਫ ਕੰਟਰੋਲ ਨੇ ਇਹ ਇਹਨਾਂ ਦੇ ਹੱਥ ਵਾਸਤੇ ਗੱਲ ਬਾਹਰ ਹੋ ਚੁੱਕੀ ਹੈ ਇਹ ਅੱਜ ਦੀ ਘਟਨਾ ਨਹੀਂ ਇਹ ਮੈਂ ਪਿਛਲੇ ਲਗਭਗ 2.5 ਸਾਲ ਤੋਂ ਵੇਖ ਰਿਆ ਇੱਕ ਤੋਂ ਬਾਅਦ ਇੱਕ ਇੱਕ ਤੋਂ ਬਾਅਦ ਇੱਕ ਦਿਨ ਬਾਅਦ ਚੜਦਾ ਤੇ ਥਾੜ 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 ਸਵੇਰੇ ਸ਼ੁਰੂ ਹੋ ਜਾਂਦੀ ਹੈ ਬਰੌਡਡੇ ਲਾਈਟ ਮਰਡਰਸ ਨੇ ਕਿਲਿੰਗਸ ਨੇ ਪਰ ਇੱ ਲੋਕੀ ਸ਼ਹਿਰ ਵਾਸੀ ਨੇ ਹਲਕਾ ਵਾਸੀ ਨੇ ਕਿਸੇ ਨੂੰ ਧਮਕੀ ਫਰੋਤੀ ਦੀ ਆਉਂਦੀ ਹੈ ਕਿਸੇ ਨੂੰ ਗੋਲੀਆਂਵਾਰੀਆਂ ਦੀ ਆਉਂਦੀ ਹੈ ਔਰ ਸ਼ਰੇਮ ਦਿੰਦੇ ਹੜੇ ਜਿਹੜੇ ਗੋਲੀਆਂ ਚੱਲਦੀਆਂ ਫਿਰ ਵੀ ਸਰਕਾਰਾਂ ਸੁੱਤੀਆਂ ਰਹਿਣ ਕੰਨ ਤੇ ਜੂਣਾ ਸਰਕੇ ਇਹ ਬੇਹਦ ਮਾੜੀ ਗੱਲ ਗੱਲ ਗਰੀਬ ਨਸ਼ਿਆਂ ਦੀ ਨਸ਼ਿਆਂ ਦੀ ਬੰਦ ਹੁੰਦੀ ਜਾਏ ਵੱਧੇ ਜਾ ਰਹੇ ਦੇਖੋ ਗਲਤੀ ਕਰਨ ਵਾਲੀ ਹੈ ਵੀ ਸਰਕਾਰ ਨੇ ਵਾਅਦੇ ਕੀਤੇ ਸੀਗੇ ਬਹੁਤ ਲੰਬੇ ਚੋੜੇ ਕਿ ਅਸੀਂ ਬਦਲਾਵ ਲੈ ਕੇ ਆਉਣਾ ਬਦਲਾਵ ਤੇ ਅੱਜ ਕਿਸੇ ਪਾਸੇ ਵੀ ਨਜ਼ਰ ਨਹੀਂ ਆ ਰਿਹਾ ਉਲਟਾ ਜਿਹੜੇ ਹਾਲਾਤ ਥੋੜੇ ਬਹੁਤੇ ਚੰਗੇ ਸੀਗੇ ਉਹਨਾਂ ਨੂੰ ਵੀ ਹੱਥ 'ਚ ਵਿਗਾੜ ਕੇ ਦੇ ਹੱਥ ਫੜਾ ਦਿੱਤਾ ਬਿਲਵਾ ਫੌੜ ਨੂੰ ਕੋਈ ਕਿਸੇ ਦੀ ਸਾਰ ਲੈਣ ਤੱਕ ਰਾਜ਼ੀ ਨਹੀਂ ਪਹਿਲਾਂ ਪਿਛਲੇ ਸਾਲ ਆਉਂਦਾ ਸੀ ਦੁਕਾਨਾਂ ਤੇ ਤੇ ਚੋਰੀਆਂ ਦੇ ਲੁੱਟਮਾਰ ਪੂਰੇ ਜ਼ੋਰਾਂ ਤੇ ਸੀਗੇ ਕੋਈ ਦੁਕਾਨਦਾਰ ਕਹਿੰਦੇ ਸੀ ਕੱਲ ਮੇਰੀ ਦੁਕਾਨ ਟੁੱਟ ਗਈ ਮੇਰੀ ਦੁਕਾਨ ਤੇ ਚੋਰੀ ਹੋ ਗਈ ਤੇ ਹੁਣ ਹਾਲਾਤ ਇਹ ਬਣੇ ਪਏ ਵੀ ਕੋਈ ਕਹਿੰਦਾ ਯਾਰ ਮੇਰੀ ਦੁਕਾਨ ਤੇ ਆ ਕੇ ਗੋਲੀ ਚਲਾ ਕੇ ਆਉ ਮੇਰੀ ਦੁਕਾਨ ਤੇ ਗੋਲੀ ਚਲਾ ਕੇ ਬਹੁਤ ਬੁਰੇ ਹਾਲਾਤ ਨੇ ਔਰ ਇਹ ਪੰਜਾਬ ਸਰਕਾਰ ਨੂੰ ਇਹ ਜਿਹੜੀ ਕੁੰਭ ਕਰਨ ਦੀ ਨੀਂਦ 'ਤੇ ਫੇਰ ਉਹਨਾਂ ਨੂੰ ਜਾਗਣਾ ਚਾਹੀਦਾ ਆਪਣ